ਇੱਕ ਗੁੰਬਦ ਤੇ ਚੜ ਕੇ ਕਹਿ ਵੀ ਕਿ ਮੈਂ ਹਿੰਦੁਸਤਾਨ ਦੀ ਸੋਵਰਨਿਟੀ ਚੋਂ ਹਿੱਸੇਦਾਰ ਆ ਤੇ ਪੰਜਾਬ ਚਾਹਨਾ ਤੇ ਦਿੱਲੀ ਬੜੀ ਦੂਰ ਹੈ ਕਿਸੇ ਨੇ ਲਿਖਿਆ ਦਿੱਲੀ ਦੇ ਸਬੰਧ ਵਿੱਚ ਕਿ ਇਸ ਮੌਸਮ ਮੇ ਦਿੱਲੀ ਕੀ ਹਵਾ ਕੁਛ ਔਰ ਕਹਤੀ ਹੈ ਨਿਗਾ ਕੁਛ ਔਰ ਕਹਤੀ ਹੈ ਜ਼ੁਬਾਨ ਕੁਛ ਔਰ ਕਹਤੀ ਹੈ ਤੁਸੀਂ ਦਿੱਲੀ ਨੂੰ ਸਮਝ ਨਹੀਂ ਸਕੇ ਤੇ ਜੇ ਦਿੱਲੀ ਨੂੰ ਸਮਝ ਜਾਂਦੇ ਤੇ ਹਿੰਦੁਸਤਾਨ ਤੁਹਾਡੇ ਕਦਮਾਂ ਚ ਪਿਆ ਹੁੰਦਾ ਹਿੰਦੁਸਤਾਨ ਨੇ ਸਮਝਿਆ ਸੰਤ ਜਰਨੈਲ ਸਿੰਘ ਜੀ ਨੂੰ ਸੰਤ ਜਰਨੈਲ ਸਿੰਘ ਦੇ ਨਾਂ ਨਾਲ ਪਰਿਵਾਰ ਨਾਲ ਸਰਕਾਰ ਨਾਲ ਹਿੰਦੁਸਤਾਨ ਨੂੰ ਬੜੀ ਦੁਸ਼ਮਣੀ ਹੈ ਜਿਹੜੇ ਬੰਦੇ ਵਿੱਚ ਸੰਤ ਜਰਨੈਲ ਸਿੰਘ ਨਜ਼ਰ ਆਏਗਾ ਉਹ ਸੰਤ ਜਰਨੈਲ ਸਿੰਘ ਦਾ ਪਿਤਾ ਹੋਵੇ ਪੁੱਤਰ ਹੋਵੇ ਭਤੀਜਾ ਹੋਵੇ ਸਿੱਖ ਹੋਵੇ ਹਿੰਦੁਸਤਾਨ ਨਹੀਂ ਉਹਨੂੰ ਛੱਡੇਗਾ ਤੇ ਹਿੰਦੁਸਤਾਨ ਨੂੰ ਅਸੀਂ ਸਮਝ ਨਾ ਸਕੇ ਨਤੀਜਾ ਕੀ ਨਿਕਲਿਆ ਕਿ ਅਸੀਂ ਯੂਪੀ ਦੇ ਪਈਆਂ ਨੂੰ ਜਿੰਨੀਆਂ ਬਤੀਲੀਆਂ ਉਹਨੇ ਚੁਲੇ ਬੜਾ ਖੂਬਸੂਰਤ ਸੀ ਉੱਤਰ ਪ੍ਰਦੇਸ਼ ਦਾ ਇਲਾਕਾ ਲੇਕਿਨ 1857 ਦੇ ਗਦਰ ਵਿੱਚ ਅਪਣਾਈ ਹੋਈ ਪਹੁੰਚ ਕਾਰਨ ਉਹ ਅੱਜ ਸਾਰੇ ਹਿੰਦੁਸਤਾਨ ਚ ਦਿਹਾੜੀਆਂ ਕਰਦੇ ਫਿਰਦੇ ਨੇ ਸਿੱਖਾਂ ਦਾ ਸਮਾਂ ਆਉਣ ਵਾਲਾ ਚੰਗਾ ਨਹੀਂ ਔਰ ਸੁਤੰਤਰਤਾ ਦਾ ਮੁੱਲ ਪ੍ਰਸਤਾਵ ਨਹੀਂ ਹੋਇਆ ਕਰਦੇ ਦੁਨੀਆ 'ਚ ਹਰ ਵਸਤੂ ਦਾ ਮੁੱਲ ਹੈ ਤੇ ਰਾਜ ਦਾ ਮੁੱਲ ਹੈ ਸਿਰ ਜੇ ਸਿਆਣਪ ਨਾਲ ਦੇਣਾ ਆ ਜਾਏ ਸਿਰ ਮੁੱਲ ਹੈ ਜੇ ਸਿਰ ਦੇਣ ਦਾ ਵੱਲ ਆ ਜਾਏ ਮੂਰਖਤਾ ਨਾਲ ਤੁਸੀਂ 2 ਕਰੋੜ ਸਿਰ ਦੇ ਦਿਓ ਕੌਣ ਪੁੱਛਦਾ ਹਿੰਦੁਸਤਾਨ ਦੀ ਸਰਕਾਰ ਨੂੰ ਪੰਜਾਬ ਕਬਜ਼ੇ ਵਿੱਚ ਰੱਖਣ ਲਈ ਜੇ 60 ਲੱਖ ਸਿੱਖ 40 ਲੱਖ ਹਿੰਦੂ ਮਰਵਾਉਣੇ ਪੈਣ ਉਹਨਾਂ ਨੂੰ ਸੌਦਾ ਕੋਈ ਮਹਿੰਗਾ ਨਹੀਂ ਇੰਨੀ ਦੁਨੀਆ ਉਥੇ ਭੁੱਖ ਦੇ ਮਾਰੇ ਮਰ ਰਹੀ ਆ ਬੀਲਾ ਕੋਰ ਮਰ ਜਾਏਗਾ ਤਾਂ ਕੀ ਅਸੀਂ ਗਲਤ ਗੱਲਾਂ ਹਿੰਦੁਸਤਾਨ 'ਚ ਕਰਦੇ ਰਹੇ ਪੋਲੀਟਿਕਲੀ ਕੋਈ ਗੱਲ ਨਹੀਂ ਕੀਤੀ ਅਸੀਂ ਹਿੰਦੁਸਤਾਨ ਲਈ ਦੀ ਅਨਮਪਾਇਦਾ ਕਰਦੇ ਆ ਕਰੀ ਜਾਓ ਅਸੀਂ ਹਿੰਦੁਸਤਾਨ ਦੀ ਰਾਖੀ ਕਰਦੇ ਆ ਆਪਾਂ ਘਰਾਂ ਚੌਕੀਦਾਰ ਰੱਖਦੇ ਆ ਤੇਰੇ ਕਰੀ ਚੱਲੋ ਪਰ ਜੋ ਚੀਜ਼ ਮੰਗਣੀ ਚਾਹੀਦੀ ਸੀ ਅਸੀਂ ਉਹਨੂੰ ਬਲ ਫੇਰ ਪਾ ਕੇ ਮੰਗਿਆ ਪਰ ਅਜੇ ਤੱਕ ਇੱਕ ਸੋਚ ਚੱਲ ਰਹੀ ਹੈ ਹਿੰਦੁਸਤਾਨ 'ਚ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਪੰਡਤ ਜਵਾਹਰ ਲਾਲ ਕਾਂਗਰਸੀ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਜੰਦਾ ગાંધી ਕਾਂਗਰਸੀ ਲਾਲ ਬਹਾਦਰ ਸ਼ਾਸਤਰੀ ਕਾਂਗਰਸੀ ਮੁਰਾਰਜੀ ਦੇਸਾਈ ਕਾਂਗਰਸੀ ਸ਼੍ਰੀ ਚੰਦਰ ਸ਼ੇਖਰ ਵੀ ਕਾਂਗਰਸੀ ਨੇ ਕੀ ਹੋਇਆ ਜੇ ਉਹਨਾਂ ਦੇ ਦਿਲ 'ਚ ਥੋੜਾ ਜਿਹਾ ਆਪਣੇ ਲਈ ਥਾਂ ਹਨ ਕਾਂਗਰਸੀ ਜੇ ਜਨਤਾ ਪਾਰਟੀ ਦੀ ਸਰਕਾਰ ਨਾ ਬਣੇ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣ ਜਾਏ ਤੇ ਫਿਰ ਇੱਕ ਗੱਲ ਦਾ ਪੱਕਾ ਯਕੀਨ ਸਮਝਿਓ ਕਿ ਫਿਰ ਜੱਗੋਂ 13ਵੀ ਹੋਏਗੀ ਪੰਜਾਬ ਵਿੱਚ ਕਾਂਗਰਸ ਦਾ ਬਣ ਜਾਏ ਬੜੀ ਜ਼ਾਲਮ ਸਰਕਾਰ ਬਣੇਗੀ ਇਸ ਲਈ ਜ਼ਰੂਰੀ ਹੈ ਕਿ ਅਸੀਂ ਉਹਨਾਂ ਦੀ ਹੁਕਮਰਾਨ ਸੋਚ ਨੂੰ ਸਮਝਣ ਦਾ ਯਤਨ ਕਰੀਏ ਆਪਣੇ ਨੂੰ ਆਪਣੇ ਪਰਾਇਆ ਨੂੰ ਪਰਾਏ ਮੰਨੀਏ ਜਦ ਅਸੀਂ ਸਮਝਣ ਦਾ ਯਤਨ ਨਹੀਂ ਕਰਦੇ ਤੇ ਫੇਰ ਸਤਗੁਰੂ ਦੇ ਖੈਮੇ ਤੱਕ ਵੀ ਕੋਈ ਖੰਜਰ ਮਾਰਨ ਵਾਲਾ ਪਹੁੰਚ ਜਾਂਦਾ ਹੈ ਸਮਝਣ ਦਾ ਯਤਨ ਕਰੋ ਇਤਿਹਾਸ ਨੂੰ ਜੇ ਹੁਕਮਰਾਨ ਬਣਨਾ ਚਾਹੁੰਦੇ ਹੋ ਤੇ ਹਿੱਕ ਧੱਕੇ ਨਾਲ ਨਹੀਂ ਬਣ ਸਕੋਗੇ ਸਿਰ ਜ਼ਰੂਰ ਦੇਣੇ ਪੈਂਦੇ ਨੇ ਹਿੰਦੁਸਤਾਨ ਦਾ ਹਿੰਦੂਪੁਰਾ ਸ਼ਾਤਰ ਸੀ ਲਾਲਾ ਹਰਦਿਆਲ ਐਵੇਂ ਆਏ ਤੁਸੀਂ ਕਾਮਾਗਾਟਾ ਮਾਰੂ ਜਹਾਜ਼ ਤੇ ਮਾਰ ਜਥੇਆਂ ਦੇ ਜਥੇ ਲੈ ਕੇ ਤੁਰੇ ਰਹੇ ਪਰ ਮੈਂ ਤੁਹਾਨੂੰ ਇੱਕੋ ਹੀ ਗੱਲ ਪੁੱਛਣੀ ਚਾਹੁੰਨਾ ਕਿ ਵਿਦੇਸ਼ਾਂ ਚੋਂ ਜਥੇ ਤੋੜਨ ਵਾਲਾ ਕੋਈ ਹਿੰਦੂ ਨੀਤੀਬਾਣ ਹਿੰਦੁਸਤਾਨ ਦੀ ਫਾਂਸੀ ਤੇ ਲਟਕਿਆ ਕੋਈ ਇੱਕ ਦੱਸ ਦਿਓ ਕੋਈ ਨਹੀਂ ਲਟਕਿਆ ਉਹਨੇ ਭਾਂਡ ਲੈ ਕੇ ਲਟਕਣ ਵਾਲੇ ਆ ਨਹੀਂ ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਜਥੇ ਲੈ ਕੇ ਤੁਰਿਓ ਤੇ ਨਾ ਮੈਂ ਪੌਂਡ ਤੇ ਨਾ ਮੈਂ ਤੁਹਾਡੇ ਕੋਲੋਂ ਕੋਈ ਸਿੱਕੇ ਇਕੱਠੇ ਕਰਨ ਆਇਆ ਪਰ ਮੈਂ ਤੁਹਾਡੇ ਵਿਚਾਰਾਂ ਵਿੱਚ ਇੱਕ ਉਹ ਗੱਲ ਕਹਿਣ ਲਈ ਜ਼ਰੂਰ ਆਇਆ ਕਿ ਜੇ ਤੁਸੀਂ ਇਸੇ ਤਰ੍ਹਾਂ ਹੀ ਆਪੋ ਆਪਣੇ ਕੰਮ ਕਰਦੇ ਰਹੇ ਆਪੋ ਆਪਣੇ ਨਾਰੇ ਦਿੰਦੇ ਰਹੇ ਫਿਰ ਗੁਰੂ ਗੋਬਿੰਦ ਸਿੰਘ ਦੀ ਵਿਚਾਰਧਾਰਾ ਦੇ ਕਾਤਲ ਤੇ ਸੰਤ ਜਰਨੈਲ ਸਿੰਘ ਦੇ ਦੁਸ਼ਮਣ ਬਣਾਂਗੇ ਆਪਾਂ ਇਹ ਗੱਲ ਬੜੀ ਸਾਫ਼ ਹੈ ਬੜੀ ਸਪਸ਼ਟ ਹੈ ਉਹ ਪਿਤਾ ਕਤਲ ਹੋ ਜਾਂਦਾ ਜੀਦਾ ਇੱਕ ਪੁੱਤ ਉੱਠ ਕੇ ਦਸ਼ੂਣਾ ਦੇ ਨਾਲ ਜਾ ਰਲੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿਉਂ ਗਿਆ ਕਿਉਂਕਿ ਉਹ ਡੋਗਰਿਆਂ ਦੇ ਹੱਥ ਚੜ੍ਹੇ ਇਸ ਲਈ ਅੰਤ ਵਿੱਚ ਮੈਂ ਤੁਹਾਡਾ ਬਹੁਤ ਰਿਣੀ ਆ ਔਰ ਮੈਂ ਇੱਕੋ ਹੀ ਗੱਲ ਚਾਹਨਾ ਕਿ ਦੋਸ਼ਾਂ ਦੀ ਦੁਨੀਆ ਚੋਂ ਮੁਕਤ ਹੋਣ ਦਾ ਯਤਨ ਕਰੋ ਦੋਸ਼ਾਂ ਦੇ ਦੇਸ਼ ਵਿੱਚੋਂ ਉੱਠੇ ਤੇ ਦੋਸ਼ਾਂ ਦੀ ਨਵੀਂ ਦੁਨੀਆ ਬਸਾ ਲਈ ਜਿਤਨੀ دیر ਦੇਸ਼ਾਂ ਦੇ ਅੰਬਾਰ ਦੂਸ਼ਨਾ ਦੇ ਅੰਬਾਰ ਤੁਹਾਡੇ ਪੈਰਾਂ ਹੇਠ ਨਹੀਂ ਖਤਮ ਹੋਣਗੇ ਸੁਤੰਤਰਤਾ ਤੁਹਾਡੇ ਘਰ ਦੀ ਦਹਲਿਸ ਤੱਕ ਨਹੀਂ ਪਹੁੰਚੇਗੀ ਅੰਤ ਵਿੱਚ ਮੈਂ ਆਪ ਸਾਰਿਆਂ ਦਾ ਰਿਣੀ ਹਾਂ ਸਵਾਸ ਸਵਾਸ ਕਿ ਤੁਸੀਂ ਮੇਰੇ ਵਿਚਾਰ ਸੁਣੇ ਸਮਾਂ ਬੜਾ ਥੋੜਾ ਹੈ ਸਮੱਸਿਆ ਬੜੀ ਲੰਮੀ ਹੈ ਮੈਂ ਆਪ ਜੀ ਨੂੰ ਦੋਵੇਂ ਹੱਥ ਜੋੜ ਕੇ ਸੰਤ ਜਰਨੈਲ ਸਿੰਘ ਜੀ ਦੇ ਪੂਜਨੀਕ ਪਿਤਾ ਬਾਬਾ ਜੁਗਿੰਦਰ ਸਿੰਘ ਜੀ